ਪੈਰਿਸ ਦੇ ਵਿੱਚ Olympic ਗੇਮ ਚੱਲ ਰਹੀਆਂ ਨੇ, ਉੱਥੇ ਹੀ ਅਲੱਗ-ਅਲੱਗ ਦੇਸ਼ਾਂ ਦੀ ਜਿਹੜੀਆਂ ਟੀਮਾਂ ਮੱਲਾਂ ਮਾਰ ਰਹੀਆਂ ਨੇ। ਉੱਥੇ ਹੀ ਇੰਡੀਆ ਦੀ ਗੱਲ ਕੀਤੀ ਜਾਏ, ਇੰਡੀਆ ਨੇ ਵੀ ਆਪਣਾ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ punjab ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ punjab ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ punjab ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ punjab, ਇਹ ਦਾਰਾ ਸਿੰਘ ਦਾ punjab ਹੈ, ਇਹ ਮਿਲਖਾ ਸਿੰਘ ਦਾ punjab ਹੈ, ਇਹ Hockey ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ punjab ਹੈ।
ਉੱਥੇ ਹੀ ਇੰਡੀਆ ਦੀ ਗੱਲ ਕੀਤੀ ਜਾਏ, ਇੰਡੀਆ ਨੇ ਵੀ ਆਪਣਾ ਵਧੀਆ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ Hockey ਦੀ, Hockey ਦੇ ਵਿੱਚ ਵੀ ਆਪਣਾ ਨਾਮ ਉੱਪਰ ਉੱਪਰ ਲੈ ਕੇ ਆ ਰਹੀ ਹੈ ਇੰਡੀਅਨ ਟੀਮ। ਅੱਜ ਜਿਹੜਾ ਹੈਗਾ Semi-Final ਹੈ ਜਿਹੜਾ ਇੰਡੀਅਨ ਟੀਮ ਦਾ Germany ਦੇ ਨਾਲ, ਤੇ ਸਾਡੇ ਨਾਲ ਵੂਮਨ Hockey ਦੇ ਸਾਬਕਾ ਜਿਹੜੇ ਕਪਤਾਨ ਨੇ Sandeep Kaur, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, Olympics ਫਿਰ ਸ਼ੁਰੂ ਹੋ ਗਈਆਂ ਨੇ ਤੇ ਇੰਡੀਅਨ ਟੀਮ ਜਿਹੜੀ Hockey ਦੀ ਹੈ ਉਹ ਅੱਜ ਫਿਰ Semi-Final ਹੈ ਤੇ ਨਾਮ ਰੋਸ਼ਨ ਕਰਨ ਦੇ ਕਗਾਰ ਤੇ ਖੜੀ ਹੋਈ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ ਕਿ ਅੱਜ ਵੱਡੇ ਵੱਡੇ ਅੰਤਰ ਨਾਲ ਜਿੱਤ ਪ੍ਰਾਪਤ ਕਰੂਗੀ?
ਅੱਜ ਜਿਵੇਂ ਲਾਸਟ ਬ੍ਰੌਂਜ਼ ਮੈਡਲ ਸੀ ਇੰਡੀਆ ਦਾ, ਤੇ ਸਾਨੂੰ ਹੁਣ ਉਮੀਦ ਅੱਜ ਕਿ ਸ਼ਾਇਦ ਹਿਟਲਰ ਵਾਲਾ ਟਾਈਮ ਸੀ ਜਦੋਂ, ਉਦੋਂ Germany ਨੂੰ ਜਿੱਤਿਆ ਗਿਆ ਸੀ, ਇੰਡੀਆ ਨੇ ਜਿੱਤਿਆ ਸੀ, ਤੇ ਅੱਜ ਵੀ ਉਹੀ ਟਾਈਮ ਹੈ, ਮਾਡਰਨ ਟਾਈਮ ਹੈ, ਤੇ ਮੈਮਰੀਜ਼ ਜਿਹੜੀਆਂ ਬੈਕ ਚਲੀਆਂ ਗਈਆਂ ਨੇ। ਤੇ ਸਾਡੀ ਅੱਜ ਇੰਡੀਆ ਟੀਮ, ਪ੍ਰਮਾਤਮਾ ਕਰੇ ਅੱਜ ਉਹਨਾਂ ਦੀ ਜਿੱਤ ਹੋਏ, ਅਸੀਂ ਸਾਰੇ ਦੁਆਵਾਂ ਕਰ ਰਹੇ ਹਾਂ, ਤੇ ਜਿਹਦੇ ਨਾਲ ਸਾਡੇ ਦੇਸ਼ ਦੀ Hockey ਨੂੰ ਬੜਾਵਾ ਮਿਲੇਗਾ, ਕਿਉਂਕਿ ਸਾਨੂੰ ਬੜੇ ਸਾਲਾਂ ਤੋਂ, ਬੜੇ ਸਦੀਆਂ ਤੋਂ ਮਤਲਬ ਇਸ ਪਲ ਦਾ ਇੰਤਜ਼ਾਰ ਹੈ, ਤੇ ਇਹ ਉਹ ਟੀਮ ਹੈ ਜਿਹੜਾ ਇਹ ਕਾਰਨਾਮਾ ਕਰ ਦਿਖਾਏ।
Sandeep Kaur ਜੀ ਉਹ ਪਲੇਅਰ ਨੇ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਇੰਡੀਅਨ ਟੀਮ ਨੂੰ ਵਧੀਆ ਕਗਾਰ ਦੇ ਉੱਪਰ, ਜਿਹੜੇ ਮਹਿਲਾ ਨੂੰ ਜਿਹੜੇ ਹੈਗੇ ਇੱਕ ਅਲੱਗ ਪਹਿਚਾਣ ਵਾਸਤੇ ਉੱਪਰ ਪਹੁੰਚਾਇਆ, ਤੇ ਅੱਜ ਸਾਡੇ ਨਾਲ ਬੈਠੇ ਹੋਏ ਨੇ। ਮੈਮ, Germany ਦੇ ਨਾਲ ਕਾਫੀ ਟਫ ਲੱਗ ਰਹੀ ਹੈ ਕਿ ਟੱਕਰ ਹੈਗੀ ਹੈ, ਕਿਉਂਕਿ Germany ਵੀ ਕੋਈ ਛੋਟੀ ਮੋਟੀ ਕੰਟਰੀ ਨਹੀਂ ਤੇ ਖੇਡ Hockey ਦੇ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਨਾਮ ਹੈ ਤੇ ਪਿੱਛੇ ਆਸਟ੍ਰੇਲੀਆ ਨੂੰ ਹਰਾ ਕੇ ਆਈ, 10 ਪਲੇਅਰਾਂ ਨਾਲ ਜਿਹੜੇ ਹੈਗੀ ਉਹ ਜਿੱਤ ਪ੍ਰਾਪਤ ਕੀਤੀ ਤੇ Germany ਨਾਲ ਵੱਡੀ ਟੱਕਰ ਹੈ। ਕੀ ਲੱਗਦਾ ਕਿ Germany ਆਸਾਨੀ ਨਾਲ ਜਿੱਤ ਦਵਾ ਦੇਗੀ ਉਹਨਾਂ ਨੂੰ?
ਦੇਖੋ ਜੀ, ਜਦੋਂ ਟੀਮਾਂ ਲੀਗ ਮੈਚ ਤੋਂ ਬਾਹਰ ਹੋ ਕੇ ਕੁਆਟਰ ਫਾਈਨਲਸ, Semi-Final 'ਤੇ ਪਹੁੰਚ ਜਾਂਦੀਆਂ ਨੇ ਤੇ ਉਦੋਂ Hockey ਕੋਈ ਆਸਾਨ ਨਹੀਂ ਰਹਿ ਜਾਂਦੀ। ਆਫ ਕੋਰਸ ਲੀਗ ਨੂੰ ਪਾਰ ਕਰਨਾ ਵੀ ਬਹੁਤ ਮੁਸ਼ਕਲ ਹੁੰਦਾ ਆ, ਲੇਕਿਨ ਜਦੋਂ Semi-Final ਹੁੰਦੇ ਨੇ ਤੇ ਕੋਈ ਵੀ ਕੰਟਰੀ ਉਸ ਚੀਜ਼ ਨੂੰ ਲਾਈਟ ਨਹੀਂ ਲੈਂਦਾ, ਉਹਨੂੰ ਟਫ ਹੀ ਲੈਂਦਾ ਆ। ਤੇ ਕਿਉਂਕਿ ਤੁਸੀਂ ਇੱਕ Semi-Final ਇੱਕ ਇਹੋ ਜਿਹੀ ਓਬਸਟੈਕਲ ਹੈ ਜਿਹਨੂੰ ਤੁਸੀਂ ਪਾਰ ਕਰਕੇ ਫਾਈਨਲ 'ਚ ਪਹੁੰਚਣਾ, ਤੇ ਉਹਨਾਂ ਦੇ ਕੋਲੋਂ ਹੌਸਲੇ ਵੀ ਹੁੰਦੇ ਨੇ ਤੇ ਉਹਨਾਂ ਦੇ ਉੱਤੇ ਪ੍ਰੈਸ਼ਰ ਵੀ ਹੁੰਦਾ ਹੈ, ਉਹਨੂੰ ਜਿੱਤ ਦਾ ਵੀ ਹੁੰਦਾ ਵੀ ਅਸੀਂ ਜਿੱਤਣਾ ਆ। ਤੇ ਤੁਹਾਨੂੰ ਆਪਣੇ ਦੇਸ਼ ਦੀ ਤੇ ਪਲੇਅਰ ਨੂੰ ਆਪਣੀ ਰੈਪੂਟੇਸ਼ਨ ਦਾ ਵੀ ਉਹਦੇ 'ਚ ਬਹੁਤ ਵੱਡਾ ਮਤਲਬ ਸਵਾਲ ਹੈ, ਕਿਉਂਕਿ ਇਹ Olympic ਗੇਮਸ ਨੇ ਜਿਹੜਾ ਕਿ ਸਭ ਤੋਂ ਵੱਡਾ ਇੱਕ ਜਿਹਨੂੰ ਕਿਹਾ ਜਾਂਦਾ ਵੀ ਖੇਲ ਦਾ ਮੇਲਾ, ਜਿਹਨੂੰ ਕੋਈ ਹਰ ਇੱਕ ਦੀ ਕਿਸਮਤ ਵਿੱਚ ਉਹ ਨਹੀਂ ਹੁੰਦਾ, ਤੇ ਉਹ ਕੁਛ ਲੱਕੀ ਪਲੇਅਰ ਹੁੰਦੇ ਨੇ ਜਿਹੜੇ ਦੇਸ਼ ਵੱਲੋਂ ਚੁਣੇ ਜਾਂਦੇ ਨੇ। ਤੇ ਅੱਜ ਉਹਨਾਂ ਪਲੇਅਰਾਂ ਨੇ ਕਰ ਦਿਖਾਉਣਾ, Germany ਨੂੰ ਅਸੀਂ ਅੱਜ ਜਿੱਤਣਾ, ਮਤਲਬ ਮੇਰਾ ਇਹ ਵਿਸ਼ਵਾਸ ਹੈ।
ਮਹਿਲਾਵਾਂ ਦੀ ਟੀਮ ਜਿਹੜੀ ਹੈਗੀ ਉਹ ਕੀ ਲੱਗ ਰਿਹਾ ਹੈ, ਉਹ ਨਹੀਂ ਪਹੁੰਚੇਗੀ ਤੇ ਕੀ ਲੱਗ ਰਿਹਾ, ਕਮੀਆਂ ਲੱਗ ਰਹੀਆਂ ਕਿਤੇ ਨਾ ਕਿਤੇ ਜਿਹੜੀ?
ਮਹਿਲਾਵਾਂ ਨੇ ਵੀ ਕਾਫੀ ਮਤਲਬ ਪਿਛਲੇ ਟਾਈਮ ਤੋਂ ਤੁਹਾਨੂੰ ਦੱਸੀਏ ਵੀ ਸਾਡੀ Hockey, ਵੂਮਨ Hockey ਨੇ ਬਹੁਤ ਮਿਹਨਤ ਕੀਤੀ ਹੈ। ਜਿਹੜੀਆਂ ਵੀ ਸਾਡੀ ਟੀਮਾਂ ਆਈਆਂ ਨੇ, ਹਰ ਟੀਮ ਨੇ ਮਤਲਬ ਅੱਛੇ ਰਿਜ਼ਲਟ ਦਿੱਤੇ ਨੇ, ਅਸੀਂ ਮੈਡਲ ਲੈ ਕੇ ਆਏ ਹਾਂ। ਥੋੜ੍ਹਾ Olympics ਦੇ ਵਿੱਚ ਅਸੀਂ ਕੁਆਲੀਫਾਈ ਨਹੀਂ ਕਰ ਪਾਏ, ਉਹਦੇ ਵਿੱਚ ਟੀਮ ਤਾਂ ਵਧੀਆ ਖੇਡੀ ਸੀ, ਪਰ ਕੁਛ ਕਮੀਆਂ ਜਿਵੇਂ ਰਹਿ ਜਾਂਦੀਆਂ ਨੇ। ਸਾਨੂੰ ਇੱਕ ਜਿਹੜੇ ਪਲੇਅਰਸ ਨੇ ਉਹਨਾਂ ਨੂੰ ਹਾਈ ਲੈਵਲ 'ਤੇ ਚੁਣਨਾ ਚਾਹੀਦਾ। ਵਿੱਚ ਕਈ ਵਾਰ ਕੀ ਹੁੰਦਾ ਕਿ ਅਸੀਂ ਕੋਈ ਸਿਫਾਰਸ਼ੀ ਪਲੇਅਰ ਵਿੱਚ ਆ ਜਾਏ, ਕਿਉਂਕਿ ਅਸੀਂ ਗੁੰਜਾਇਸ਼ ਨਹੀਂ ਰੱਖ ਸਕਦੇ ਇਹਦੇ ਵਿੱਚ। ਸਾਨੂੰ ਬਿਲਕੁਲ ਹੀ ਮਤਲਬ ਜਿਹੜੀ ਟੀਮ ਹੈ ਉਹਨੂੰ ਬਿਲਕੁਲ ਵਧੀਆ ਚੁਣਨਾ ਪਏਗਾ। ਜਿਵੇਂ ਅਸੀਂ ਕਈ ਵਾਰ ਕੀ ਹੁੰਦਾ ਕਿ ਅਗਰ ਕੋਈ ਪਲੇਅਰ ਅਗਰ ਨਹੀਂ ਵੀ ਚੁਣਿਆ ਜਾਂਦਾ ਵਧੀਆ, ਤੇ ਅਗਰ ਉਹ ਕਿਸੇ ਪਲੇਅਰ ਨੂੰ ਮੌਕਾ ਮਿਲ ਜੇ ਖੇਡਣ ਦਾ ਤੇ ਉਹ ਖੇਡ ਨੂੰ ਦਿਖਾਏ। ਜਿਵੇਂ ਤੁਸੀਂ ਦੇਖਿਆ ਕਿ ਕੁਆਟਰ ਫਾਈਨਲਸ ਦੇ ਵਿੱਚ ਜਿਹੜਾ ਲਾਸਟ ਵਾਲਾ ਪੈਨਲਟੀ ਸ਼ੂਟ ਆਊਟ ਮਾਰਿਆ ਰਾਜਕੁਮਾਰ ਨੇ, ਤੇ ਉਸ ਤੋਂ ਪਹਿਲਾਂ ਰਾਜਕੁਮਾਰ ਨੂੰ ਮੰਨਿਆ ਜਾ ਰਿਹਾ ਸੀ ਕਿ ਇਹ ਇੱਕ ਮਤਲਬ ਵੈਸੇ ਹੀ ਸਿਫਾਰਸ਼ੀ ਪਲੇਅਰ ਲਿੱਤਾ ਗਿਆ, ਲੇਕਿਨ ਉਹ ਮਤਲਬ ਅਸੀਂ ਇਹ ਨਹੀਂ ਕਹਿ ਸਕਦੇ, ਪਰ ਮੇਰੀ ਕਿਸੇ ਦੇ ਨਾਲ ਇਸ ਲੈਵਲ 'ਤੇ ਗੱਲ ਹੋਈ ਸੀ ਤੇ ਫਿਰ ਮੈਂ ਉਹਨਾਂ ਨੂੰ ਦੁਬਾਰਾ ਫੋਨ ਕਰਕੇ ਕਿਹਾ, ਮੈਂ ਕਿਹਾ ਜਿਹਨੂੰ ਤੁਸੀਂ ਖੋਟਾ ਸਿੱਕਾ ਕਿਹਾ ਸੀ ਉਹ ਅੱਜ ਚੱਲ ਪਿਆ, ਕਿਉਂਕਿ ਲਾਸਟ ਵਾਲਾ ਜਿਹੜਾ ਗੋਲ ਉਹਨੇ ਸਕੋਰ ਕੀਤਾ, ਨੋ ਡਾਊਟ ਬ੍ਰਿਜ ਗੋਲਕੀਪਰ ਨੇ ਤਾਂ ਬਹੁਤ ਹੀ ਵਧੀਆ ਖੇਡਿਆ, ਤੇ ਇੰਡੀਆ ਦਾ ਉਸ ਦਿਨ ਲੱਕ ਵੀ ਸੀ ਕੁਆਟਰ ਫਾਈਨਲਸ ਵਿੱਚ। ਤੇ ਜਦੋਂ ਵੀ ਵੱਡੇ ਵੱਡੇ ਮੈਚ ਹੁੰਦੇ ਨੇ ਉਹਦੇ ਵਿੱਚ ਲੱਕ ਵੀ ਕੰਮ ਕਰਦੇ ਨੇ, ਤੇ ਪਲੇਅਰਾਂ ਦੀ ਆਪਣੀ ਮਿਹਨਤ, ਤੇ ਜਿਹੜਾ ਪਲੇਅਰਾਂ ਉੱਤੇ ਦੇਸ਼ ਦੀ ਜਿਹੜੀ ਭਾਵਨਾ ਉਸ ਟਾਈਮ ਹੁੰਦੀਆਂ ਨੇ, ਲੋਕਾਂ ਦੀਆਂ ਸ਼ੁਭ ਇੱਛਾਵਾਂ ਹੁੰਦੀਆਂ ਨੇ, ਉਹ ਵੀ ਕੰਮ ਕਰਦੀਆਂ ਨੇ, ਹਰ ਕੰਟਰੀ ਲਈ ਕਰਦੀਆਂ ਨੇ। ਲੇਕਿਨ ਜਿਵੇਂ ਇਹ ਮਤਲਬ Hockey ਹੈ, ਇੱਕ Hockey ਨੂੰ ਸਾਡੇ ਦੇਸ਼ ਦੀ ਇੱਕ ਸ਼ਾਨ ਕਿਹਾ ਗਿਆ।
ਜਦੋਂ ਅਸੀਂ ਕਹੀਏ ਵੀ ਕੋਈ ਗੇਮ ਚੋਇਸ ਕਰਨ ਦਾ ਟਾਈਮ ਸੀ, ਤਾਂ ਉਸ ਟਾਈਮ ਸਾਡੇ ਜਦੋਂ ਮੈਂ Hockey ਸ਼ੁਰੂ ਕੀਤੀ ਸੀ, ਮੈਨੂੰ ਤਾਂ ਹੋਰ ਕਿਸੇ ਸਪੋਰਟਸ ਦਾ ਪਤਾ ਵੀ ਨਹੀਂ ਸੀ। ਮੈਨੂੰ ਤਾਂ ਇਹੀ ਪਤਾ ਸੀ ਵੀ ਇੱਕ Hockey ਸਪੋਰਟਸ ਹੈ ਔਰ ਜਿਹਨੂੰ ਅਸੀਂ ਖੇਡ ਕੇ ਅੱਗੇ ਆ ਸਕਦੇ ਹਾਂ ਅਤੇ ਉਸ ਲੈਵਲ 'ਤੇ ਪਹੁੰਚ ਸਕਦੇ ਹਾਂ। ਅਤੇ ਅੱਜ ਮਤਲਬ ਅਸੀਂ ਚਾਹੁੰਦੇ ਹਾਂ ਕਿ Hockey ਦਾ ਇੱਕ ਵਾਰ ਦੇਸ਼ ਵਿੱਚ ਨਾਮ ਹੋਏ, ਵਰਲਡ ਵਿੱਚ ਨਾਮ।
ਅੱਜ ਲੱਗ ਰਿਹਾ ਕਿ ਪ੍ਰੈਸ਼ਰ ਦੇ ਵਿੱਚ ਵੀ ਖੇਡ ਸਕਦੀ ਹੈ ਇੰਡੀਅਨ ਟੀਮ ਜਿਹੜੀ ਹੈਗੀ ਹੈ, ਕਿਉਂਕਿ Germany ਦਾ ਮੈਚ ਹੈ ਤੇ ਪ੍ਰੈਸ਼ਰ ਹੈ, Semi-Final ਦੇ ਵਿੱਚ ਉਹ ਕਰਨਾ ਔਖਾ ਔਖਾ ਤੇ ਲੱਗ ਹੀ ਰਿਹਾ।
ਹਾਂਜੀ, ਬਿਲਕੁਲ, ਅੱਜ ਪੂਰਾ ਪ੍ਰੈਸ਼ਰ ਹੈ ਟੀਮ 'ਤੇ, ਪਰ ਜਿਹੜਾ ਉਸ ਪ੍ਰੈਸ਼ਰ ਨੂੰ ਪਾਰ ਪਾ ਜਾਏਗਾ, ਉਹ ਸਮਝ ਲਓ ਫਾਈਨਲ ਦੇ ਜਿੱਤਣ ਦੀ ਵੀ ਉਮੀਦ। ਮੰਨ ਲਓ ਅਗਰ ਅੱਜ ਸਾਡਾ ਇੰਡੀਆ Germany ਤੋਂ ਜਿੱਤਦਾ ਅਤੇ ਅਸੀਂ ਮਤਲਬ ਕਿ ਨੀਦਰਲੈਂਡ ਹੁਣ ਸਪੇਨ ਨੂੰ ਹਰਾ ਕੇ ਫਾਈਨਲ 'ਚ ਪਹੁੰਚਿਆ ਅਤੇ ਅਸੀਂ ਨੀਦਰਲੈਂਡ ਨੂੰ ਵੀ ਜਿੱਤਾਂਗੇ, ਅਸੀਂ ਫਾਈਨਲ ਗੋਲਡ ਮੈਡਲ ਹੀ ਕਲਿੰਚ ਕਰਾਂਗੇ।
ਹਰ ਜਿਹੜੇ ਕਪਤਾਨ ਹੈ ਉਹ ਉਹਨਾਂ ਦੀ ਉਮੀਦਾਂ ਕਾਫੀ ਜ਼ਿਆਦਾ ਲੱਗ ਰਹੀਆਂ ਦੇਸ਼ ਵਾਸੀਆਂ ਨੂੰ ਤੇ punjab ਵਾਸੀਆਂ ਨੂੰ।
ਨਹੀਂ, ਅਸੀਂ ਇਕੱਲੇ ਹਰਮਨਪ੍ਰੀਤ ਨੂੰ ਨਹੀਂ ਕਹਿ ਸਕਦੇ, ਕਿਉਂਕਿ ਇਹ ਟੀਮ ਗੇਮ ਹੈ। ਟੀਮ ਗੇਮ ਦੇ ਵਿੱਚ ਹਰ ਇੱਕ ਪਲੇਅਰ ਇੱਕ ਦੂਸਰੇ ਨਾਲ ਜੁੜਿਆ ਹੋਇਆ। ਤੁਸੀਂ ਡਿਫੈਂਸ ਨੂੰ ਲੈ ਲਓ, ਤੁਸੀਂ ਫਾਰਵਰਡ ਲਾਈਨ ਨੂੰ ਲੈ ਲਓ, ਅਗਰ ਸਾਡੇ ਫਾਰਵਰਡ ਚੰਗੇ ਨੇ, ਡਿਫੈਂਸ ਨਹੀਂ ਚੰਗੀ, ਤੇ ਅਸੀਂ ਬਚਾ ਨਹੀਂ ਪਾਵਾਂਗੇ ਦੂਸਰੀ ਓਬਸਟੈਕਲ, ਅਸੀਂ ਡਿਫੈਂਡਰਸ ਡਿਫੈਂਡ ਨਹੀਂ ਕਰ ਪਾਵਾਂਗੇ ਅਤੇ ਦੂਜੀ ਟੀਮ ਦੇ ਅਟੈਕ ਨੂੰ ਅਸੀਂ ਕਿਵੇਂ ਰੋਕਾਂਗੇ? ਅਗਰ ਸਾਡੇ ਕੋਲ ਡਿਫੈਂਡਰ ਵੀ ਉਨੇ ਹੀ ਵਧੀਆ ਚਾਹੀਦੇ ਨੇ, ਅਟੈਕਰ ਵੀ, ਕਿਉਂਕਿ ਟੀਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਰਲ ਕੇ ਖੇਡਣਾ ਪੈਂਦਾ। ਕਿਉਂਕਿ ਅੱਜ ਜਿਹੜਾ ਮੈਚ ਹੈ ਬਹੁਤ ਹੀ ਇੰਪੋਰਟੈਂਟ ਹੈ। ਅਸੀਂ ਇਕੱਲਾ ਹਰਮਨਪ੍ਰੀਤ ਦੇ ਉੱਤੇ ਨਹੀਂ ਕਰ ਸਕਦੇ, ਸਾਨੂੰ ਸਾਰੀ ਟੀਮ ਨੂੰ ਜ਼ੋਰ ਲਾਉਣਾ ਪਏਗਾ। ਹਾਂ, ਹਰਮਨਪ੍ਰੀਤ ਜਿਹੜਾ ਉਹ ਡਰੈਗ ਫਲਿੱਕਰ ਹੈ, ਉਹਦੇ ਤੋਂ ਸਪੈਸ਼ਲ ਉਮੀਦ ਇਹ ਹੈ ਕਿ ਉਹ ਡਰੈਗ ਦੇ ਨਾਲ ਗੋਲ ਕੱਢੇਗਾ ਅਤੇ ਇੰਡੀਆ ਵਾਸਤੇ ਉਹ ਜਿਹੜਾ ਕਿ ਉਹ ਰਿਜ਼ਲਟ ਵਧੀਆ ਲੈ ਕੇ ਆਏਗਾ।
Germany ਨੂੰ ਕਿਸ ਤਰ੍ਹਾਂ ਦੇਖਦੇ ਹੋ, ਅਟੈਕਿੰਗ ਉਹਨਾਂ ਦੀ ਵਧੀਆ ਹੈ ਜਾਂ ਡਿਫੈਂਡਿੰਗ ਵਧੀਆ ਹੈ? ਕਿਸ ਤਰ੍ਹਾਂ ਨਾਲ ਉਹਨਾਂ ਦੇ ਉੱਪਰ ਪਾਰ ਪਾ ਸਕਦੀ ਹੈ ਇੰਡੀਅਨ ਟੀਮ?
ਮੈਂ ਜਿਵੇਂ ਪਿੱਛੇ Germany ਦੇ ਮੈਚ ਵਾਚ ਕੀਤੇ ਨੇ, Germany ਆਪਸ ਵਿੱਚ ਪਾਸਿੰਗ ਨਾਲ ਖੇਡਦਾ, ਸ਼ੋਰਟ ਪਾਸ ਕਰਦਾ ਇੱਕ ਦੂਸਰੇ ਨਾਲ, ਉਹ ਜਲਦੀ ਹੀ ਆਪਣੇ ਕੋਲ ਬਾਲ ਨਹੀਂ ਰੱਖਦੇ ਉਹ, ਅਤੇ ਲੌਂਗ ਹਿੱਟ ਵਿੱਚ ਕਰਦੇ ਨੇ, ਲੇਕਿਨ ਉਹ ਜਿਹੜੇ ਨੇ ਨਾ ਮਤਲਬ ਰਿਟਰਨ ਇੰਟਰਚੇਂਜ ਕਰਦੇ ਨੇ, ਮਤਲਬ ਟੀਮ ਜਿਹੜੀ ਹੈ ਡੋਜ਼ਿੰਗ ਅਤੇ ਉਹ ਰਿਟਰਨ ਪਾਸ ਖੇਡਦੇ।
ਇੰਡੀਅਨ ਟੀਮ ਨੂੰ ਕਿਸ ਤੇ ਹੋਮਵਰਕ ਜ਼ਿਆਦਾ ਕਰਨਾ ਚਾਹੀਦਾ, ਕਿ ਪਾਸਿੰਗ ਤੇ ਉਹਨਾਂ ਦੇ ਉੱਪਰ ਰੱਖਣਾ ਚਾਹੀਦਾ ਜਾਂ ਕਿਸ ਤਰ੍ਹਾਂ ਜਿਹੜਾ ਹੋਮਵਰਕ ਕਰਕੇ ਜਿਹੜਾ ਰਾਤ ਨੂੰ 10:30 ਵਜੇ ਮੈਚ ਹੈ ਉਸ ਦੇ ਉੱਪਰ ਕਿਸ ਤਰ੍ਹਾਂ ਕਾਬੂ ਪਾ ਕੇ ਕੀਤਾ ਜਾਵੇ?
ਕਿਉਂਕਿ ਜਿਵੇਂ Germany ਹੈ, Germany ਟਾਈਟ ਮਾਰਕਿੰਗ ਵੀ ਕਰਦਾ। ਸਾਡੇ ਜਿਹੜੇ ਉਹ ਮੇਨ ਪਲੇਅਰ ਹੋਏਗਾ ਟੀਮ ਦਾ ਫਾਰਵਰਡ ਦੇ ਜਿਹੜੇ, ਜਿਵੇਂ ਹਾਰਦਿਕ ਹੋ ਗਿਆ, ਮੈਂ ਪਿਛਲੇ ਮੈਚਾਂ 'ਚ ਵੀ ਵੇਖਿਆ ਕਿ ਹਾਰਦਿਕ ਨੂੰ ਇਹ ਫੜ ਕੇ ਰੱਖਦੇ ਨੇ ਇੱਕ ਦੋ ਪਲੇਅਰ, ਅਤੇ ਅੱਜ ਵੀ ਉਹ ਇਸ ਤਰ੍ਹਾਂ ਹੀ ਕਰਨਗੇ। ਸਾਡੇ ਜਿਹੜੇ ਬੈਸਟ ਫਾਰਵਰਡਸ ਨੇ ਨਾ, ਉਹਨਾਂ ਉੱਤੇ ਆਪਣੇ ਪਲੇਅਰ ਲਾਉਣਗੇ ਉਹ, ਤਾਂ ਕਿ ਉਹ ਮੂਵ ਨਾ ਹੋ ਪਾਉਣ, ਅਤੇ ਸਾਨੂੰ ਉਹਨਾਂ ਲੌਂਗ ਪਾਸਿਸ ਨਾਲ, ਸਕੂਪਸ ਦੇ ਨਾਲ, ਡੀ ਦੇ ਵਿੱਚ ਜਿਵੇਂ ਹਰਮਨਪ੍ਰੀਤ ਖੇਡਦਾ ਆ ਅਤੇ ਸਾਨੂੰ ਆਪਸ ਵਿੱਚ ਅੱਜ ਸਾਨੂੰ ਜ਼ਿਆਦਾ ਜਿਵੇਂ ਉਹ ਗੇਮ ਖੇਡਣਗੇ, ਉਸ ਤਰ੍ਹਾਂ ਹੀ ਸਾਨੂੰ ਵੀ ਇੱਕ ਪਾਸ ਦੇ ਕੇ ਖੇਡਣਾ ਪਏਗਾ, ਡੋਜ ਕਰਨਾ ਪਏਗਾ, ਇੱਕ ਦੂਜੇ ਨੂੰ ਛੇਤੀ ਪਾਸ ਦੇਣਾ ਪਏਗਾ ਅਤੇ ਡਿਫੈਂਸ ਨੂੰ ਪੈਕ ਕਰਨਾ ਪਏਗਾ। ਡਿਫੈਂਡਰ ਜਿਹੜੇ ਨੇ ਸਾਡੇ ਅੱਜ, ਅਗਰ ਉਹਨਾਂ ਨੂੰ ਆਪਣੇ ਪੈਰਾਂ ਨੂੰ ਬਚਾਉਣਾ ਪਏਗਾ, ਕਿਉਂਕਿ ਪਿਛਲੇ ਮੈਚ 'ਚ ਮੈਂ ਵੇਖਿਆ ਕਿ ਸਾਡੇ ਜਿਵੇਂ ਹਰਮਨਪ੍ਰੀਤ ਹੈ, ਉਹਦੇ ਪੈਰਾਂ 'ਚ ਬਾਲ ਵੱਜਦਾ। ਅਤੇ ਇੱਕ ਚੀਜ਼ ਬੜੀ ਹੋਰ ਵੇਖੀ ਹੈ ਸਾਡੀ ਡਿਫੈਂਸ ਵਿੱਚ, ਜਦੋਂ ਉਹ ਡੀ ਦੇ ਵਿੱਚ ਮਤਲਬ ਸ਼ੂਟ ਆਊਟ ਕਰਨ ਲੱਗਦੇ ਨੇ, ਗੋਲਕੀਪਰ ਤੋਂ ਪਹਿਲਾਂ ਡਿਫੈਂਡਰ ਤੋਂ ਜਾ ਕੇ ਉਹਨਾਂ ਨੂੰ ਟੈਕਲ ਕਰ ਲੈਣਾ ਚਾਹੀਦਾ, ਕਿਉਂਕਿ ਤੁਸੀਂ ਗੋਲ ਬਚਾ ਸਕਦੇ ਹੋ। ਉਹਦੇ 'ਚ ਕੀ ਹੈ ਵੀ ਸਾਡੇ ਜਿਹੜੇ ਡਿਫੈਂਡਰ ਨੇ, ਉਹ ਉਹਨਾਂ ਨੂੰ ਮੌਕਾ ਦੇ ਰਹੇ ਨੇ ਗੋਲ ਮਾਰਨ ਦਾ, ਉਹਨਾਂ ਨੂੰ ਡਿਫੈਂਡ ਕਰਨਾ ਚਾਹੀਦਾ।
ਇੰਡੀਅਨ ਟੀਮ ਨੂੰ ਕਿਸ 'ਤੇ ਉਹ ਰੱਖਣਾ ਚਾਹੀਦਾ ਕਿ ਕਿਉਂਕਿ ਇੰਡੀਅਨ ਟੀਮ ਦੀ ਵੀ ਕਮਜ਼ੋਰੀਜ਼ ਹੋਣਗੀਆਂ ਥੋੜ੍ਹੀਆਂ, ਉਹ ਵੀ ਧਿਆਨ ਰੱਖਦੇ ਹੋਣਗੇ, ਉਹਨਾਂ ਨੂੰ ਕਿਸ 'ਤੇ ਆਪਣਾ ਜ਼ਿਆਦਾ ਫੋਕਸ ਕਰਨਾ ਪੈਣਾ?
ਅਸੀਂ ਚਾਹੁੰਦੇ ਹਾਂ ਕਿ ਇੰਡੀਅਨ ਟੀਮ ਜਦੋਂ ਖੇਡ ਰਹੀ ਹੈ, ਉਹ ਲਾਸਟ ਦੇ ਵਿੱਚ ਥੋੜ੍ਹਾ ਜਿਹਾ ਹੌਸਲਾ ਛੱਡ ਜਾਂਦੇ ਆ। ਥੋੜ੍ਹਾ ਟਾਈਮ ਜਦੋਂ ਰਹਿ ਜਾਂਦਾ, ਲਾਸਟ 5 ਮਿੰਟਸ ਦੇ ਵਿੱਚ ਅਸੀਂ ਬਹੁਤ ਵਾਰੀ ਗੋਲ ਖਾਧੇ ਨੇ ਅਤੇ ਉਹ 5 ਮਿੰਟਸ ਨੂੰ ਸਾਨੂੰ ਬਚਾਉਣਾ ਪਏਗਾ। ਜਿਹੜੀ ਬਾਲ ਅਗਰ ਅਸੀਂ ਜਿੱਤ ਰਹੇ ਹਾਂ ਤਾਂ ਸਾਨੂੰ ਬਾਲ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੰਟਰੋਲ 'ਚ ਰੱਖਣਾ ਪਏਗਾ, ਪਾਸ ਕਰਨਾ ਪਏਗਾ, ਡਰਿਬਲ ਜ਼ਿਆਦਾ ਕਰਨਾ ਪਏਗਾ, ਲੌਂਗ ਪਾਸਿਸ ਖਿੱਚਣੇ ਪੈਣਗੇ। ਮਤਲਬ ਅੱਜ ਦਾ ਜਿਹੜਾ ਮੈਚ ਹੈ ਵੀ ਅਸੀਂ ਉਹ ਸਾਡੀ ਟੀਮ ਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਉਹ ਗੁੱਡ ਲੱਕ ਬਣੇ।
ਟੀਮ ਨੂੰ ਸ਼ੁਭਕਾਮਨਾਵਾਂ ਦੇ ਰਹੇ।
ਅੱਜ ਤਾਂ ਬਹੁਤ ਜ਼ਿਆਦਾ ਟੀਮ ਨੂੰ ਸ਼ੁਭਕਾਮਨਾਵਾਂ ਨੇ, ਕਿਉਂਕਿ ਜਦੋਂ Hockey ਜਿੱਤੇਗੀ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਅਸੀਂ ਵੀ ਆਪਣੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਜਿੰਦਾ ਹੋਇਆ ਵੇਖ ਰਹੇ ਹਾਂ। ਸਾਡੇ ਵਿੱਚ ਫਿਰ ਉਹੀ Hockey ਜਾਗ ਜਾਂਦੀ ਹੈ, ਕਿਉਂਕਿ ਦੇਸ਼ ਵਿੱਚ ਜਿਵੇਂ ਤੁਸੀਂ ਵੇਖਦੇ ਹੋ ਕਿ ਐਥਲੈਟਿਕਸ ਦੇ ਵਿੱਚ ਚੰਗਾ ਨੀਰਜ ਚੋਪੜਾ ਦਾ ਨਾਂ ਹੈ ਅਤੇ ਐਥਲੈਟਿਕਸ ਜਿੰਦਾ ਹੈ। ਅਗਰ ਅੱਜ Hockey ਦਾ ਮੈਡਲ ਆਏਗਾ Olympics ਵਿੱਚ, ਅਸੀਂ ਜਿੱਤਾਂਗੇ ਤਾਂ Hockey ਜਿੰਦਾ ਹੈ।
ਸੋ ਇਹ ਸਨ ਸਾਬਕਾ ਕਪਤਾਨ ਸਾਡੇ ਨਾਲ Sandeep Kaur ਮਹਿਲਾ। ਇਹਨਾਂ ਨੇ ਕਿਹਾ ਕਿ ਅੱਜ ਇੰਡੀਅਨ ਟੀਮ ਅਗਰ ਜਿੱਤ ਪ੍ਰਾਪਤ ਕਰਦੀ ਹੈ ਤੇ Hockey ਦਾ ਫਿਰ ਤੋਂ ਇੱਕ ਵਾਰ ਦੇਸ਼ ਦੇ ਵਿੱਚ ਨਾਮ ਹੋ ਜਾਏਗਾ, ਪੂਰੇ ਵਰਲਡ ਦੇ ਵਿੱਚ ਨਾਮ ਹੋਏਗਾ ਤੇ ਸਾਡੀਆਂ ਆਸਾਂ ਵੀ ਫਿਰ ਦੁਬਾਰਾ ਉਹ ਜਿਹੜੀਆਂ ਹੈਗੀਆਂ ਨੇ ਉਹ ਸਾਹਮਣੇ ਆਉਣਗੀਆਂ ਕਿ ਅਸੀਂ ਇਸ ਟੀਮ ਦੇ ਨਾਲ ਜੁੜੇ ਹੋਏ ਹਾਂ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।